ਤੇ ਉਹ ਤਾਂ ਅਸੀਂ ਬੈਠੀਆਂ ਤੇ ਜੀ ਹਾਜ਼ਰੀ ਲਵਾ ਰਹੀਆਂ ਤੀਆਂ, ਟਰੈਕਟਰ ਵਾਲਾ ਆਇਆਗਾ, ਕਈ ਬੀਬੀਆਂ ਨੂੰ ਲੈ ਗਿਆ ਰੜ ਕੇ।
ਇਹ ਪੁਲ ਤੇ ਭਈਆਂ ਨੇ ਟਰੈਕਟਰ ਚਾੜਤਾ ਜੀ, ਥੱਲੇ ਨਰੇਗਾ ਵਾਲੇ ਲੇਬਰ ਵਾਲੇ ਬੈਠੇ ਤੇ।
ਉਹਨੇ ਆ ਕੇ ਸਾਡੇ ਕੋਲੇ ਜਦ ਹਾਜ਼ਰੀ ਲੱਗ ਰਹੀ ਸੀ, ਕੋਲੇ ਟਰੈਕਟਰ ਖੜਾ ਲਿਆ। ਉਦੋਂ ਬਾਅਦ ਜੀ ਉਹਨੇ ਗੇਅਰ ਪਾ ਕੇ ਦੁਬਾਰੇ ਉਹਦਾ ਕਲੱਚ ਛੱਡਿਆ, ਟਰੈਕਟਰ ਇੱਕ ਲੱਖ ਤੇ ਖੜਾ ਹੋ ਗਿਆ। ਖੜਾ ਹੋਣ ਸਾਰ ਫਿਰ ਥੱਲੇ ਲੱਗਿਆ, ਥੱਲੇ ਲੱਗਿਆ। ਉਹ ਜਦ ਮੂਹਰੇ ਅਸੀਂ ਹਾਜ਼ਰੀ ਲੱਗ ਰਹੀ ਸੀ ਸਾਡੀ, ਫਿਰ ਉਹ ਹਾਜ਼ਰੀ ਵਾਲਿਆਂ ਕਹਿੰਦੀ ਸਿੱਧਾ ਹੋ ਲਿਆ ਟਰੈਕਟਰ।
ਔਰ ਹਾਲਤ ਜਿਹੜੀ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਦੇਖੀ, ਬਾਕੀ ਡਾਕਟਰ ਓਪੀਡੀ ਕਰਦੇ ਤੇ ਕੋਈ ਡਾਕਟਰ ਨਹੀਂ ਸੀਗਾ। ਬਾਅਦ ਦੇ ਵਿੱਚ ਇੱਕ ਡਾਕਟਰ ਆਇਆ ਤੇ ਮੈਂ ਉਹਨਾਂ ਨਾਲ ਡਾਕਟਰ ਨਾਲ ਗੱਲ ਕੀਤੀ, ਕੋਈ ਕਹਿੰਦਾ ਇਲਾਜ ਕਰ ਰਹੇ ਹਾਂ ਵੀ ਮਤਲਬ ਸ਼ੁਰੂ ਕਰ ਰਹੇ ਹਾਂ, ਜਦੋਂ ਕਿ ਫਰਜ਼ ਇਹ ਬਣਦਾ ਸੀ ਕਿ ਓਪੀਡੀ ਛੱਡ ਕੇ ਡਾਕਟਰਾਂ ਨੂੰ ਇਸ ਇੰਸੀਡੈਂਟ ਵੱਲ ਧਿਆਨ ਦੇਣਾ ਚਾਹੀਦਾ ਸੀ।
ਅ, ਟਰੈਕਟਰ ਤੇ ਭਈਏ ਜਾ ਰਹੇ ਸੀ ਜੀ ਪਨੀਰੀ ਲੈ ਕੇ, ਤੇ ਮਨਰੇਗਾ ਦੇ ਵਰਕਰ ਜਿਹੜੇ ਸੀ ਉਹ ਸੜਕ ਤੇ ਕੰਮ ਕਰ ਰਹੇ ਸੀ, ਮੈਂ ਕਿਹਾ ਹਾਜ਼ਰੀ ਵਗੈਰਾ ਲਾ ਰਹੇ ਸੀ, ਤੇ ਉਹ ਟਰੈਕਟਰ ਜਿਹੜਾ ਸਿੱਧਾ ਹੀ ਅ, ਜਿਹੜਾ ਮਨਰੇਗਾ ਵਰਕਰਾਂ ਚੜ੍ਹਾ।
ਨਾ ਜੀ ਜਸਵੀਰ ਕੌਰ ਜੀ।
ਕੀ ਨਰੇਗਾ 'ਚ ਕੰਮ ਕਰਦੇ ਹੋ?
ਹਾਂ, ਨਰੇਗਾ 'ਚ ਕੰਮ ਕਰਦੇ ਤੇ ਜੀ।
ਨਾਲ ਸੀ ਤੁਸੀਂ?
ਹਾਂਜੀ, ਨਾਲ ਤੇ।
ਕੀ ਗੱਲ ਹੋਈ ਹੈ?
ਤੇ ਉਹ ਤਾਂ ਅਸੀਂ ਬੈਠੀਆਂ ਤੇ ਜੀ ਹਾਜ਼ਰੀ ਲਵਾ ਰਹੀਆਂ ਤੀਆਂ, ਟਰੈਕਟਰ ਵਾਲਾ ਆਇਆਗਾ, ਕਈ ਬੀਬੀਆਂ ਨੂੰ ਲੈ ਗਿਆ ਰੜ ਕੇ।
ਕੌਣ ਚਲਾ ਰਿਹਾ ਸੀ ਟਰੈਕਟਰ?
ਹਾਂ, ਭਈਆ ਚਲਾਉਂਦਾ ਸੀ ਜੀ।
ਟਰੈਕਟਰ ਭਈਆ ਚਲਾ ਰਿਹਾ ਸੀ ਜੀ, ਬਾਹਲਾ ਭਜਾਇਆ ਹੋਇਆ ਸੀ ਟਰੈਕਟਰ। ਸਾਰੀਆਂ ਬੀਬੀਆਂ ਇੱਕ ਪਾਸੇ ਖੁੰਡ ਤੇ ਬੈਠੀਆਂ ਸੀ।
ਹਾਂ ਸਰ।
ਭਈਏ ਨੂੰ ਜਦੋਂ ਇੱਕ ਬੀਬੀ ਦਾ ਗੋਡਾ ਆ ਗਿਆ, ਭਈਏ ਨੇ ਰੇਸ ਦੇ ਕੇ ਸਾਂਕਾਂ ਦੀ ਚਾਰ ਹੀ ਚੱਕ ਲਈਆਂ।
ਰੇਸ ਦੇ ਦੀ ਜ਼ਿਆਦੇ ਨਹਿਰ 'ਚ ਛੱਡਤਾ ਟਰੈਕਟਰਾਂ ਦੇ, ਨਹਿਰ ਦੇ ਵਿਚਾਲੇ ਖੜਾ ਹੈਗਾ ਉਸ ਟਾਈਮ।
ਇੱਕ ਸਾਡਾ ਬੰਦਾ ਗਾ ਹਿੰਮਤਪੁਰੇ ਦਾ।
ਹੁਣ ਕਿੰਨਿਆਂ ਦੀ ਡੈਥ ਹੋ ਗਈ?
ਦੋ ਦੀ ਡੈਥ ਹੋ ਗਈ।
ਦੋ ਦੀ ਹੋਈ ਆ ਜੀ।
ਕੀ ਕੀ ਨਾਮ ਨੇ ਉਹਨਾਂ ਦੇ?
ਇੱਕ ਤਾਂ ਦਰੋਪਦੀ ਕੌਰ ਆ ਜੀ, ਦੂਈ ਬੀਬੀ ਦਾ
ਦਰੋਪਦੀ ਕੌਰ।
ਦਰੋਪਦੀ ਕੌਰ ਕਿਹੜੇ ਪਿੰਡ ਦੀ ਹੈ?
ਦੂਈ ਤੁੰਗਾ ਵਾਲੀ ਬੀਬੀ ਦਾ ਨਾਂ ਕੀ ਹੈ?
ਉਹ ਹਿੰਮਤਪੁਰੇ ਜੇ ਸਾਡੇ ਪਿੰਡ ਦੀ।
ਹੋਰ ਕਿੰਨੀਆਂ ਕੁ ਘਾਇਲ ਨੇ?
ਬੀਬੀਆਂ ਹੋਰ ਪਈਆਂ ਨੇ ਜੀ ਹਜੇ।
ਹੋਰ ਤਿੰਨ ਦਾਖ ਚਾਰ ਦਾਖਲ ਨੇ ਜੀ, ਇੱਕ ਇੱਕ ਭਾਈ ਦਾਖਲਾ।
ਚਾਰ ਪੰਜ ਦਾਖਲ। ਹਾਂ, ਇੱਕ ਵੀਰ ਦਾਖਲ ਆ ਗਿਆ ਸਾਡਾ।
ਹੋਈ ਅੱਜ ਸਵੇਰੇ?
ਇਹ ਪੁਲ ਤੇ ਭਈਆਂ ਨੇ ਟਰੈਕਟਰ ਚਾੜਤਾ ਜੀ, ਥੱਲੇ ਨਰੇਗਾ ਵਾਲੇ ਲੇਬਰ ਵਾਲੇ ਬੈਠੇ ਤੇ।
ਤੁਹਾਡਾ ਕੌਣ ਸੀ ਉਹਦੇ ਚ?
ਮੇਰੀ ਮਾਤਾ ਤੀ।
ਕੀ ਨਾਮ ਦਾ?
ਜਰਨੈਲ ਕੌਰ ਆ ਜੀ।
ਕਿੰਨੀ ਕੁ ਉਮਰ ਹੈ?
ਉਮਰ ਅਠਵੰਜਾ ਸੱਠ ਸਾਲ ਹੋ ਗਈ।
ਅੱਛਾ, ਟਰੈਕਟਰ ਕਿੱਥੇ ਗਿਆ ਹੁਣ?
ਹਾਂਜੀ, ਟਰੈਕਟਰ ਚੋਏ ਦੇ ਵਿੱਚ ਖੜਾ ਜੀ, ਉਹ ਉਤਰਿਆ ਉੱਥੇ।
ਟਰੈਕਟਰ ਕਿੱਥੇ ਹੈ? ਅੱਛਾ, ਵਿੱਚ ਤਾਰਤਾ।
ਸਪੀਡ ਤਾਂ ਵਾਧੂ ਹੋਣੀ ਹੈ, ਜਿਹੜਾ ਕੰਟਰੋਲ ਹੀ ਨਹੀਂ ਹੋਈ, ਖਬਰਾਂ ਕਿੰਨੀ ਕੁ ਸਪੀਡ ਹੋਣੀ ਹੈ।
ਜਿਹੜੀ ਇੱਕ ਹੋਰ ਮਾਤਾ ਨਾਲ ਚੜ੍ਹਾਈ ਕਰ ਗਈ, ਉਹਦਾ ਕੀ ਨਾਮ ਹੈ?
ਉਹ ਦੂ ਉਹ ਦੂਸਰੇ ਪਿੰਡ ਦੇ ਨੇ ਜੀ, ਉਹਨਾਂ ਦਾ ਨਾਮ ਤਾਂ ਨਹੀਂ ਪਤਾ।
ਕਿਹੜਾ ਪਿੰਡ ਹੈ ਉਹਨਾਂ ਦਾ?
ਉਹ ਉਹਨਾਂ ਦਾ ਹਿੰਮਤਪੁਰਾ ਪਿੰਡ ਆ ਜੀ।
ਕੁਲਵਿੰਦਰ ਸਿੰਘ ਜੀ।
ਇਹ ਕਿਵੇਂ ਹਾਦਸਾ ਵਾਪਰਿਆ ਤੁਹਾਡੇ ਨਾਲ ਇਹ?
ਤੇ ਹਾਦਸਾ ਹਾਜ਼ਰੀ ਲਵਾ ਰਹੇ ਤੇ ਜੀ, ਉਧਰੋਂ ਬਈਆ ਟਰੈਕਟਰ ਲੈ ਕੇ ਆਇਆ, ਬਸ ਆਏ ਨੇ ਰੋਕੇ ਹੀ ਨਹੀਂ, ਉੱਤੇ ਚਾੜਤਾ।
ਕਿਹੜੇ ਪਿੰਡ ਹੋਇਆ ਜੀ?
ਤੁੰਗਾ ਪਿੰਡ ਦਾ ਜੀ।
ਕਿੰਨੇ ਜਣੇ ਕੰਮ ਕਰਦੇ ਸੀ?
ਕੰਮ ਅਸੀਂ ਚੌਵੀ ਜਣੇ ਤੇ ਜੀ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਨੇ?
ਮਤਲਬ ਲੱਗੇ ਦਸ ਬਾਰਾਂ ਦੇ, ਸੱਠ ਪੈਂਹਠ ਜਣੇ ਤੁੰਗਾਂ ਦੇ ਤੇ ਸਾਡੇ ਨਾਲ ਕੰਮ ਕਰਦੇ ਨੇ ਉਹ ਵੀ।
ਤੇ ਇਹਦੇ ਵਿੱਚ ਪਤਾ ਲੱਗਾ ਦੋ ਐਕਸਪਾਇਰ ਵੀ ਹੋ ਗਏ ਨੇ।
ਹਾਂ ਜੀ,
ਜਮੇ ਗਰੀਬ ਘਰ ਤੋਂ
ਗਰੀਬ ਘਰ ਦੇ ਜੀ, ਗਰੀਬ ਘਰ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ?
ਸਰਕਾਰ ਹੁਣ ਸਾਨੂੰ ਦੇਵੇ ਜੀ ਕੁਛ ਮੁਆਵਜ਼ਾ ਮੁਆਵਜ਼ਾ ਮਾੜਾ ਮੋਟਾ, ਇਹਦਾ ਇਲਾਜ ਲੂਜ ਕਰਾਵੇ ਸਾਡਾ।
ਭਈਏ ਟਰੈਕਟਰ ਚਲਾ ਰਹੇ ਨੇ, ਭਈਆਂ ਦਾ ਕੀ ਮਰਜ਼ੀ ਆ ਵੀ ਟਰੈਕਟਰ ਚਲਾਉਣਗੇ।
ਇਹ ਕੀ ਕਰਦੇ ਸੀ ਜਿਹੜੇ ਸਾਰੀ ਇੱਥੇ?
ਨਰੇਗਾ ਦੀ ਹਾਜ਼ਰੀ ਲੱਗ ਰਹੀ ਸੀ।
ਕਿੰਨੇ ਜਾਣੇ ਸੀ ਟੋਟਲ?
ਹੁਣ ਹੀ ਸੱਠ ਪੈਂਹਠ ਬੰਦੇ ਜੀ। ਪਿੰਡ ਤੋਂ ਗਏ।
ਕਿੰਨੇ ਜ਼ਖਮੀ ਹੋਏ, ਕਿੰਨੇ ਦੀ ਡੈਥ ਹੋਈ?
ਦੋ ਬੰਦਿਆਂ ਦੀ ਡੈਥ ਹੋ ਗਈ ਜੀ, ਦਸ ਬਾਰਾਂ ਜਣੇ ਜ਼ਖਮੀ।
ਇਹ ਬੀਬੀਆਂ ਹੀ ਨੇ ਦੋਨੋਂ?
ਦੋ ਬੀਬੀਆਂ ਨੇ, ਹਾਂ ਜੀ।
ਕਿੰਨੀ ਕੁ ਉਮਰ ਦੀਆਂ ਨੇ?
ਹੁਣ ਜੀ ਪਚਵੰਜਾ ਸੱਠ ਸਾਲ ਦੀ।
ਇਹ ਟਰੈਕਟਰ ਕਿਹਦਾ ਸੀ?
ਪਿੰਡ ਤੁੰਗਾ ਦਾ ਜੀ।
ਇਹ ਇਹਦਾ ਨਾਮ ਕੀ ਹੈ?
ਜਗਪਾਲ ਸਿੰਘ ਦੱਸਦੇ ਨੇ, ਬਾਕੀ ਟਰੈਕਟਰ ਪਤਾ ਨਹੀਂ ਕਿਹਦਾ ਹੋ ਗਿਆ ਜੀ।
ਕਿੰਨੀ ਕੁ
ਇਹ ਫਿਰ ਉਹਨਾਂ ਦਾ ਟਰੈਕਟਰ ਲਈ ਫਿਰਦੇ ਸੀ?
ਟਰੈਕਟਰ ਭਈਆਂ ਕੋਲ ਸੀ, ਭਈਏ ਬਹੁਤ ਲੈ ਕੇ ਆਏ ਨੇ ਜੀ।
ਕਿੰਨੀ ਕੁ ਸਪੀਡ ਸੀ ਟਰੈਕਟਰ ਦੀ?
ਸਪੀਡ ਤਾਂ ਹੋਣੀ ਘੱਟੋ ਘੱਟ ਤੇ ਮੈਂ ਤਾਂ ਹਾਜ਼ਰ ਨਹੀਂ ਸੀਗਾ।
ਖਬਰਾਂ ਕਿੰਨਾ ਕੁ ਤੇਜ਼
ਤੇ ਹੁਣ ਟਰੈਕਟਰ
ਹਾਂ ਜੀ,
ਹੋਣਾ, ਉਹਦਾ ਚੋਏ ਦੇ ਵਿੱਚ ਉਤਰਿਆ ਖੜਾ ਜੀ ਟਰੈਕਟਰ,
ਕਿੱਥੇ ਆ?
ਟਰੈਕਟਰ ਉੱਥੇ ਹੀ ਛੱਡ ਕੇ ਭੱਜ ਗਏ।
ਉਹਦਾ ਚੋਏ ਦੇ ਵਿੱਚ ਉਤਰਿਆ ਖੜਾ ਜੀ ਟਰੈਕਟਰ।
ਲੀਲਾ ਖਾਨ ਆ ਜੀ।
ਹਾਂ, ਕੀ ਗੱਲਬਾਤ ਹੋ ਗਈ?
ਉਹ ਬਈਆ ਜੀ ਪੰਜ ਬੰਦੇ ਟਰੈਕਟਰ ਤੇ ਬੈਠੇ ਨੇ, ਚਾ- ਦੋ ਆਲੇ ਦੁਆਲੇ ਮਗਰਾਟਾਂ ਦੇ ਬੈਠੇ ਤੇ ਅੱਛਾ ਇੱਕ ਚਲਾਉਂਦਾ ਸੀ। ਉਹਨੇ ਆ ਕੇ ਸਾਡੇ ਕੋਲੇ ਜਦ ਹਾਜ਼ਰੀ ਲੱਗ ਰਹੀ ਸੀ, ਕੋਲੇ ਟਰੈਕਟਰ ਖੜਾ ਲਿਆ। ਉਦੋਂ ਬਾਅਦ ਜੀ ਉਹਨੇ ਗੇਅਰ ਪਾ ਕੇ ਦੁਬਾਰੇ ਉਹਦਾ ਕਲੱਚ ਛੱਡਿਆ, ਟਰੈਕਟਰ ਇੱਕ ਲੱਖ ਤੇ ਖੜਾ ਹੋ ਗਿਆ। ਖੜਾ ਹੋਣ ਸਾਰ ਫਿਰ ਥੱਲੇ ਲੱਗਿਆ, ਥੱਲੇ ਲੱਗਿਆ। ਉਹ ਜਦ ਮੂਹਰੇ ਅਸੀਂ ਹਾਜ਼ਰੀ ਲੱਗ ਰਹੀ ਸੀ ਸਾਡੀ, ਉਹ ਫਿਰ ਉਹ ਹਾਜ਼ਰੀ ਵਾਲਿਆਂ ਕਹਿੰਦੀ ਸਿੱਧਾ ਹੋ ਲਿਆ ਟਰੈਕਟਰ। ਉਹਨਾਂ ਬਾਅਦ ਡਾਇਟ ਦਾ ਹੀ ਤੁਰਿਆ ਗਿਆ। ਚੌੜਾ ਕਰਦੇ ਤੇ ਉਹ ਚੌੜਾਂ ਕਰਦੇ ਸੁੱਖੇ ਦੇ ਰੱਜੇ ਹੋਏ ਤੇ ਬਈਏ। ਉਹ ਪੰਜ ਸਾਡੇ ਬੰਦੇ ਦੋ ਤਾਂ ਗੁਜ਼ਰ ਗਏ ਜੀ, ਦੋ ਤਾਂ ਬੰਦੇ ਪੂਰੇ ਹੋ ਗਏ।
ਕਿੰਨੇ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ? ਤੇ ਕਿਹੜੀ ਲੇਡੀਜ਼ ਗੁਜ਼ਰੀਆਂ ਜਾਂ?
ਲੇਡੀ ਤੇ ਦੋਨੇ। ਅੱਛਾ, ਫਿਰ ਉਹ ਟਰੈਕਟਰ ਛੱਡ ਕੇ ਜਦ ਉਹਨਾਂ ਨੇ ਦੇਖਿਆ ਵੀ ਬੰਦੇ ਮਰ ਗਏ, ਉਹਦਾ ਪਾਰ ਗਏ, ਅਸੀਂ ਉਹਨਾਂ ਨੂੰ ਕੱਢਣ ਲੱਗੇ, ਉਹ ਬੰਦੇ ਭੱਜ ਗਏ ਜੀ। ਟਰੈਕਟਰ ਉਹ ਖੜਾ ਸਾਹਮਣੇ ਦੇਖ ਲਓ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਐਂ ਇਨਸਾਫ ਹੋਣਾ ਚਾਹੀਦਾ ਇਹਨਾਂ ਦੇ ਵਿਚਾਰੇ ਜਿਹੜੇ ਬੱਚਿਆਂ ਵਾਲੇ ਜਾਂ ਜਵਾਕ ਵਿਆਹੁਣ ਵਾਲੇ ਤੇ ਉਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਵੱਧ ਤੋਂ ਵੱਧ ਜੱਟ ਤੇ ਕਾਰਵਾਈ ਹੋਣੀ ਚਾਹੀਦੀ ਕਿ ਇਹਨੇ ਭਈਏ ਨੂੰ ਟਰੈਕਟਰ ਕਿਉਂ ਫੜਾਇਆ, ਵੀ ਜਦੋਂ ਤੂੰ ਆਪ ਚਲਾ।
ਹਾਂ ਹਾਂ, ਕਿਉਂ ਫੜਾਇਆ ਇਹਨੇ ਟਰੈਕਟਰ, ਕਿਉਂ ਫੜਾਇਆ? ਜਾਂ ਤੂੰ
ਇਹ ਪਤਾ ਕਿ ਕਿਹੜੇ ਕਿਹਦਾ ਟਰੈਕਟਰ ਸੀ?
ਪਿੰਡ ਦੇ ਟਰੈਕਟਰ ਸੀਗਾ।
ਜੱਗਪਾਲ, ਹਾਂ ਜੱਗਪਾਲ ਦਾ ਟਰੈਕਟਰ
ਕਿਹੜੇ ਪਿੰਡ ਤੋਂ?
ਤੁੰਗਾ ਪਿੰਡ, ਤੁੰਗਾ ਪਿੰਡ ਦਾ ਹੀ ਆਏ ਟਰੈਕਟਰ। ਅੱਠ ਦਸ ਬਈ ਉੱਪਰ ਚੌੜ ਕਰ ਰਹੇ ਸੀਗੇ। ਜਦ ਬੁੜੀਆਂ ਦੇ ਉੱਪਰ ਚੜ ਗਿਆ, ਜਦੋਂ ਬੁੜੀਆਂ ਦਾ ਟਰੈਕਟਰ ਉੱਪਰ ਚੜ ਗਿਆ, ਉਹਨਾਂ ਦੇ ਸਾਹਮਣੇ ਨਹੀਂ ਹੈਗਾ ਟਰੈਕਟਰ, ਉਵੇਂ ਹੀ ਛੱਡ ਕੇ ਬ- ਟਰੈਕਟਰ ਆਪਦੀ ਉਹਦੇ ਨਾਲ ਨਹਿਰ 'ਚ ਜਾ ਕੇ ਰਿਹਾ।
ਟਰੈਕਟਰ ਆਉਂਦੇ ਨੇ ਭੈਣ ਚੋਦਿਆਂ ਨੂੰ।
ਜਦੀ ਭੱਜ ਗਿਆ ਟਰੈਕਟਰ ਛੱਡ ਕੇ ਛਾਲਾਂ ਮਾਰ ਕੇ।
ਉਹਨਾਂ ਨੇ ਕੋਈ ਸਾਹਮਣੇ ਛਾਲਾਂ ਮਾਰ ਕੇ ਭੱਜ ਗਏ। ਉਦੋਂ ਬਾਅਦ ਚ ਭਈਏ ਤੇ ਬੈਠੇ ਸਾਈਡ ਤੇ ਬੈਠੇ ਤੇ ਸਾਈਡ ਤੇ ਨਹੀਂ ਬੈਠੇ।
ਵੇਖੋ ਜੀ, ਇਹ ਨਿਗੈਲੀ ਹੈਗੀ। ਹਿੰਮਤਪੁਰੇ ਤੇ ਤੁੰਗਾਂ ਦੀਆਂ ਬੀਬੀਆਂ ਬਲਕਿ ਨਰੇਗਾ ਦਾ ਕੰਮ ਕਰਦੀਆਂ ਨੇ। ਹਾਜ਼ਰੀ ਲੱਗ ਰਹੀ ਸੀ, ਇੱਕ ਸਾਈਡ ਤੇ ਨੇ। ਤੁੰਗਾਂ ਦਾ ਟਰੈਕਟਰ ਇੰਟਰਨੈਸ਼ਨਲ ਤੇ ਬਲਕਿ ਬਿਨਾਂ ਨਿਗੈਲੀ ਤੋਂ ਜਿਹਨੂੰ ਡਰਾਈਵਰੀ ਨਹੀਂ ਆਉਂਦੀ, ਬਲਕਿ ਇੰਟਰਨੈਟ ਜੱਟ ਹਰ ਇੱਕ ਨੂੰ ਫੜਾ ਦਿੰਦੇ ਨੇ। ਮਾੜੀ ਗੱਲ ਹੈਗੀ ਤੇ ਰਾਹ ਬਿਲਕੁਲ ਇਹ ਰਾਹ ਵੀ ਨਹੀਂ ਹੈਗਾ ਤੇ ਸਿੱਧੇ ਉੱਪਰ ਚਾੜਤਾ ਤੇ ਦੋ ਦੀ ਤਾਂ ਡੈਥ ਹੋ ਗਿਆ, ਇੱਕ ਹਿੰਮਤਪੁਰੇ ਦੀ ਮਾਤਾ ਦੀ, ਇੱਕ ਤੁੰਗਾਂ ਦੀ ਦੀ ਇੱਕ ਹਿੰਮਤਪੁਰੇ ਦਾ ਭਾਈ ਤੇ ਸੀਰੀਅਸ ਹੈਗਾ, ਦੋ ਤੁੰਗਾਂ ਦੀਆਂ ਭੈਣਾਂ ਸੀਰੀਅਸ ਨੇ।
ਇੱਕ ਤੁੰਗਾ ਦੀ ਦੋ ਦੋ ਪੂਰੀਆਂ ਹੋ ਗਈਆਂ ਨਾ।
ਵੇਖੋ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਇਹਨਾਂ ਮੁਲਜ਼ਮਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਨਹੀਂ ਬਲਕਿ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ। ਅੱਜ ਹੀ ਜੇ ਅਸੀਂ ਰੋਡ ਜਾਮ ਕਰਾਂਗੇ ਤੇ ਅਸੀਂ ਧਰਨਾ ਲਾਵਾਂਗੇ, ਜੋ ਵੀ ਸਾਤੋਂ ਹੋਊਗਾ, ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਤਾਂ ਇਨਸਾਫ ਦਿਵਾਇਆ ਜਾਵੇ।
ਮੈਂ Kulwinder Singh, chairman S C cell, Patiala rural.
ਕਿਵੇਂ ਦੇਖਦੇ ਹੋ ਅੱਜ ਜੋ?
ਐਕਸੀਡੈਂਟ ਹੋਇਆ?
ਪਹਿਲਾਂ ਤਾਂ ਇਹ ਜਿਹੜਾ ਇੰਸੀਡੈਂਟ ਹੋਇਆ, ਇਹ ਬਹੁਤ ਹੀ ਮੰਦਭਾਗਾ, ਕਿਉਂਕਿ ਪਰਿਵਾਰਾਂ ਦਾ ਬਿਰਵਾ- ਬਿਰਲਾਪ। ਜਦੋਂ ਮੈਨੂੰ ਪਤਾ ਲੱਗਿਆ ਤਾਂ ਸਭ ਤੋਂ ਪਹਿਲਾਂ ਐਮ ਐਲ ਏ ਸਾਹਿਬ ਤੋਂ ਪਹਿਲਾਂ ਵੀ ਮਤਲਬ ਕਿ ਮੈਂ ਇੱਥੇ ਆ ਚੁੱਕਿਆ ਸੀਗਾ ਔਰ ਹਾਲਤ ਜਿਹੜੀ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਦੇਖੀ, ਬਾਕੀ ਡਾਕਟਰ ਓ ਪੀ ਡੀ ਕਰਦੇ ਤੇ ਕੋਈ ਡਾਕਟਰ ਨਹੀਂ ਸੀਗਾ। ਬਾਅਦ ਦੇ ਵਿੱਚ ਇੱਕ ਡਾਕਟਰ ਆਇਆ ਅਤੇ ਮੈਂ ਉਹਨਾਂ ਨਾਲ ਡਾਕਟਰ ਨਾਲ ਗੱਲ ਕੀਤੀ, ਕੋਈ ਕਹਿੰਦਾ ਇਲਾਜ ਕਰ ਰਹੇ ਹਾਂ ਵੀ ਮਤਲਬ ਸ਼ੁਰੂ ਕਰ ਰਹੇ ਹਾਂ, ਜਦ ਕਿ ਫਰਜ਼ ਇਹ ਬਣਦਾ ਸੀ ਕਿ ਓ ਪੀ ਡੀ ਛੱਡ ਕੇ ਡਾਕਟਰਾਂ ਨੂੰ ਇਸ ਇੰਸੀਡੈਂਟ ਵੱਲ ਧਿਆਨ ਦੇਣਾ ਚਾਹੀਦਾ ਸੀ।
ਮਰੀਜ਼ਾਂ ਨੂੰ ਇਹ ਜ਼ਰੂਰੀ ਸੀਗਾ।
ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਮੁੱਢਲੀ ਜਿਹੜਾ ਬਾਕੀ ਗੱਲਾਂ ਨੇ ਜਿਹੜੀਆਂ, ਜਿਵੇਂ ਸਾਡੇ ਸਾਥੀ ਨੇ ਕਸ਼ਮੀਰ ਨੇ ਕਿਹਾ, ਉਹ ਜਿਹੜਾ ਐਕਟ ਦੇ ਵਿੱਚ ਪੰਜਾਹ ਪੰਜ ਲੱਖ ਦਾ ਬੀਮੇ ਦੀ ਪ- ਉਹ ਹੈਗੀ ਆ, ਲੇਕਿਨ ਵੱਖ ਵੱਖਰੇ ਥਾਵੇਂ ਜੋ ਇੰਸੀਡੈਂਟ ਹੋ ਗਏ ਸਾਡੇ, ਜੋ ਮਜ਼ਦੂਰ ਮਾਰੇ ਗਏ, ਉਹਨਾਂ ਨੂੰ ਕਦੇ ਕੁਛ ਨਹੀਂ ਮਿਲਿਆ। ਲੇਕਿਨ ਇੱਥੇ ਡੀ ਸੀ ਸਾਹਿਬ ਨੂੰ ਅਤੇ ਏ ਡੀ ਸੀ ਡਿਵੈਲਪਮੈਂਟ ਨੂੰ ਆ ਕੇ ਆ ਕੇ ਮੌਕੇ ਦਾ ਜਾਇਜ਼ਾ ਲੈਣਾ ਚਾਹੀਦਾ ਔਰ ਜਿਹੜੇ ਬੰਦੇ ਨੇ ਟਰੈਕਟਰ ਚਾੜ੍ਹਿਆ, ਦਰੜਿਆ, ਇਹਨਾਂ ਨੂੰ ਅਣਜਾਣ ਬੰਦੇ ਨੂੰ ਹੈਂਡਓਵਰ ਜਿਹਨੇ ਟਰੈਕਟਰ ਕੀਤਾ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਸਾਡੀ ਮੰਗ ਆ। ਅਸੀਂ ਕੋਈ ਪੋਲੀਟੀਕਲੀ ਨਹੀਂ ਉਹ ਗੱਲ ਕਰ ਰਹੇ, ਪਰ ਜਿੱਥੇ ਪ੍ਰਸ਼ਾਸਨ ਦੀਆਂ ਅਣਗਹਿਲੀਆਂ ਨੇ, ਜਿਵੇਂ ਕਿ ਲੋਕੇਸ਼ਨ ਕਿਤੇ ਨਰੇਗਾ ਵਾਲੇ ਹੋਰ ਦਿਖਾਉਂਦੇ ਨੇ, ਹਾਜ਼ਰੀ ਕਿਤੇ ਹੋਰ ਲੱਗਦੀ ਆ, ਉਹ ਕੁਛ ਸਮੇਂ ਲਈ ਐਪ ਹੁੰਦੀ ਆ, ਹਰੇਕ ਨੂੰ ਐਂ ਹੁੰਦਾ ਵੀ ਹਾਜ਼ਰੀ ਲੱਗੇ। ਇਸ ਕਰਕੇ ਕੁਛ ਜਿਹੜੀਆਂ ਸਟੇਟ ਗੌਰਮੈਂਟ ਦੀਆਂ ਨੇ ਉਹ ਵੀ ਨਲਾਇਕੀਆਂ ਨੇ, ਕੁਛ ਕੇਂਦਰ ਸਰਕਾਰ ਦੀਆਂ ਵੀ ਨਲਾਇਕੀਆਂ ਨੇ, ਇਹਨਾਂ ਨੂੰ ਦੂਰ ਕਰਕੇ ਇਸ ਮਜ਼ਦੂਰਾਂ ਨੂੰ ਇਨਸਾਫ ਦਿਵਾਇਆ।
ਸਰਕਾਰ ਦਾ ਕਹਿ ਰਹੇ ਵੀ ਹਸਪਤਾਲਾਂ ਦੇ ਵਿੱਚ ਅਸੀਂ ਪੂਰਾ ਉਹ ਕਰ ਰਹੇ ਹਾਂ, ਕੀ ਲੱਗ ਰਿਹਾ?
ਤੁਸੀਂ ਤੁਸੀਂ ਵੀ ਸਾਡੇ, ਮੇਰੇ ਖਿਆਲ ਤੁਸੀਂ ਵੀ ਮੇਰੇ ਨਾਲ ਥੋੜ੍ਹਾ ਜਿਹਾ ਮੇਰੇ ਤੋਂ ਪੰਜ ਮਿੰਟ ਸੱਤ ਮਿੰਟ ਬਾਅਦ ਚ ਆਏ ਹੋ, ਤੁਸੀਂ ਵੀ ਹਾਲਾਤ ਦੇਖੇ ਨੇ ਹਸਪਤਾਲ ਕਿਸ ਤਰ੍ਹਾਂ ਕੱਚਾ ਕੱਚ ਭਰਿਆ ਪਿਆ ਸੀ, ਸਿਰਫ ਲੋਕ ਹੀ ਲੋਕ ਤੇ ਨਾ ਕੋਈ ਇੱਥੇ ਕੋਈ ਜ਼ਿੰਮੇਵਾਰ ਬੰਦਾ ਸੀ, ਨਾ ਕੋਈ ਉਹਨਾਂ ਨੂੰ ਸੰਭਾਲਣ ਵਾਲਾ ਤੇ ਕੋਈ ਨਰਸ ਨਹੀਂ, ਨਾ ਕੋਈ ਡਾਕਟਰ ਨਹੀਂ ਸੀ। ਤੁਸੀਂ ਨੇ ਵੀ ਖੁਦ ਦੇਖਿਆ ਕਿ ਸਿਵਲ ਸਰਜਨ ਨਾਲ ਅਸੀਂ ਗੱਲ ਕੀਤੀ ਆ, ਪੱਤਰਕਾਰ ਨੇ ਫੋਨ ਕੀਤਾ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਹਾਂ ਓ ਪੀ ਡੀ ਆ। ਹੁਣ ਇੱਕ ਡਾਕਟਰ ਮਤਲਬ ਕਿ ਓ ਪੀ ਡੀ ਛੱਡ ਕੇ ਆਇਆ। ਲੇਕਿਨ ਜਦੋਂ ਐਡਾ ਬੜਾ ਹਾਦਸਾ ਹੋ ਜਾਵੇ, ਬਾਰਾਂ ਬੰਦੇ ਇੰਜਰਡ ਹੋਣ, ਦੋ ਉਹਨਾਂ ਦੀ ਡੈਥ ਹੋ ਜਾਵੇ, ਤਾਂ ਹੋ ਸਕਦਾ ਹਾਦਸਾ ਥੋੜ੍ਹਾ ਜਿਹਾ
ਇੱਕ ਇੱਕ ਡਾਕਟਰ ਦੇ ਖਿਲਾਫ ਮਤਲਬ ਔਖਾ ਸਾਹਮਣੇ ਬਾਰਾਂ ਨੂੰ।
ਬੇ ਇੱਕ ਡਾਕਟਰ ਦੇ ਕਿੱਥੇ ਸਰ, ਇੱਕ ਡਾਕਟਰ ਵੀ, ਉਹ ਵੀ ਮਤਲਬ ਕਿ ਜਿਹੜੇ ਓ ਪੀ ਡੀ ਮਰੀਜ਼ ਖੜ੍ਹੇ ਨੇ, ਐਮਰਜੈਂਸੀ ਆਉਂਦੇ ਨੇ, ਉਹ ਵੀ ਦੇਖਣੇ ਹੁੰਦੇ ਨੇ, ਕਿਉਂਕਿ ਹੋਰ ਵੀ ਐਮਰਜੈਂਸੀ ਆਈਆਂ ਨੇਗੀਆਂ। ਇਸ ਕਰਕੇ ਸਰ ਇਹ ਪ੍ਰਸ਼ਾਸਨ ਦੀ ਵੀ ਨਲਾਇਕੀ ਆ, ਹਸਪਤਾਲ ਦੇ ਵੀ ਜਿਹੜੇ ਪ੍ਰਬੰਧ ਨੇ ਉਹ ਚੌਕ ਚਬੰਦ ਨਹੀਂ ਹੈਗੇ, ਕਿਉਂਕਿ ਐਡਾ ਬੜਾ ਹਾਦਸਾ ਵਾਪਰਿਆ, ਆਪਣੀ ਆਪਣੀ ਓ ਪੀ ਡੀ ਕਰ ਰਹੇ ਨੇ। ਅੰਦਰ ਦੇਖੋ ਕਿਸ ਤਰ੍ਹਾਂ ਦੇ, ਇਸ ਤਰ੍ਹਾਂ ਦਾ ਇਨਫੈਕਸ਼ਨ ਜਿਹੜੇ ਬਾਕੀ ਬੰਦਿਆਂ ਨੂੰ ਵੀ, ਹੋਰ ਜਿਹੜੇ ਆਮ ਮਰੀਜ਼ ਪਏ ਨੇ ਇਸ ਹਾਦਸੇ ਤੋਂ ਬਿਨਾਂ, ਉਹਨਾਂ ਨੂੰ ਵੀ ਜਾਨ ਨੂੰ ਖਤਰਾ ਹੈਗਾ, ਕਿਉਂਕਿ ਇੰਨੀ ਇਨਫੈਕਸ਼ਨ ਹੋ ਜਾਣੀ।
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਇਹ ਜਿਹੜਾ ਤੁੰਗਾ 'ਚ ਹੋਇਆ, ਇਹ ਪਹਿਲੀ ਵਾਰ ਨਹੀਂ ਹੋਇਆ ਨਰੇਗਾ ਕਾਮਿਆਂ ਦੇ ਨਾਲ। ਛੇ ਮਹੀਨੇ ਪਹਿਲਾਂ ਮੀਮਸੇ ਪਿੰਡ ਦੇ ਇੱਕ ਨਰੇਗਾ ਕਾਮੇ ਸੜਕ ਤੇ ਕੰਮ ਕਰਦੇ ਸੀਗੇ, ਉਹਨਾਂ ਤੇ ਵੀ ਕਿਸੇ ਨਸ਼ੇੜੀ ਬੰਦੇ ਨੇ ਗੱਡੀ ਚਾੜਤੀ ਸੀਗੀ। ਇਸੇ ਤਰ੍ਹਾਂ ਪੈਲ ਦੇ ਬਲਾਕ ਦੇ ਵਿੱਚ ਇੱਕ ਪਿੰਡ ਸੀ ਚੋੜਾ, ਉੱਥੇ ਦੀਆਂ ਤਿੰਨ ਬੀਬੀਆਂ ਵੀ ਮਾਰ ਦਿੱਤੀਆਂ ਗਈਆਂ ਸੀ। ਇਹਦੇ 'ਚ ਜ਼ਿਆਦਾਤਰ ਅਣਗਹਿਲੀ ਜੋ ਗਿਣਦੇ ਆ ਅਸੀਂ, ਮੈਂ ਗਿਣਦਾ ਕਿਉਂਕਿ ਮੈਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਸਟੇਟ ਪ੍ਰੈਜ਼ੀਡੈਂਟ ਹਾਂ। ਇਹ ਨਰੇਗਾ ਕਾਮਿਆਂ ਨਾਲ ਇੱਕ ਬਹੁਤ ਵੱਡਾ ਧੱਕਾ ਜਿਹੜਾ ਚਾਹੇ ਇਹਨੂੰ ਸਟੇਟ ਗੌਰਮੈਂਟ ਨਾਲ ਜੋੜ ਲਓ, ਚਾਹੇ ਕੇਂਦਰ ਗੌਰਮੈਂਟ ਨਾਲ ਜੋੜ ਲਓ, ਕਿ ਇਹਨਾਂ ਦੀ ਹਾਜ਼ਰੀ ਇੱਕ ਥਾਂ ਤੇ ਲੋਕੇਸ਼ਨ ਬਣਾ ਦਿੰਦੇ ਨੇ ਵੀ ਇੱਥੇ ਹੀ ਤੁਹਾਡੀ ਹਾਜ਼ਰੀ ਲੱਗਣੀ ਹੈ, ਤੇ ਉਹ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੋਂ ਆ ਕੇ ਵਾਪਸ ਆ ਕੇ ਕੰਮ ਕਰਕੇ ਹਾਜ਼ਰੀ ਲਵਾਉਂਦੇ ਨੇ। ਇੱਥੇ ਜਿਹੜੀ ਗਲਤੀ ਹੈ ਉਹ ਥਾਂ ਜਿਹੜੀ ਜੇ ਜਾ ਕੇ ਉਹਨੂੰ ਚੈੱਕ ਕਰ ਲਿਆ ਜਾਵੇ, ਮੇਰੀ ਬੇਨਤੀ ਹੈ ਤੁਹਾਨੂੰ ਮੀਡੀਏ ਨੂੰ ਵੀ, ਵੀ ਉਹ ਥਾਂ ਜਿਹੜੀ ਹੈ ਜਿੱਥੇ ਉਹਨਾਂ ਲੋਕੇਸ਼ਨ ਪਾਈ ਹੈ ਉਹ ਹਾਜ਼ਰੀ ਲੱਗਣ ਵਾਲੀ ਜਗ੍ਹਾ ਨਹੀਂ ਹੈਗੀ। ਉੱਥੇ ਕਦੇ ਵੀ ਹਾਦਸਾ ਹੁੰਦਾ। ਪੁਲ ਜਿਹੜਾ ਬਹੁਤ ਛੋਟਾ ਜਿਹਾ ਪੁਲ ਹੈ, ਉਸ ਪੁਲ ਤੇ ਮਤਲਬ ਇਹ ਇੱਕ ਪਾਸੇ ਇਹ ਹੋਇਆ। ਦੂਜੀ ਗੱਲ ਇਹ ਹੈ ਕਿ ਜਿਹੜੇ ਬੰਦੇ ਨੂੰ ਟਰੈਕਟਰ ਦਿੱਤਾ ਗਿਆ ਸੀ, ਜਿਹੜਾ ਬੰਦਾ ਟਰੈਕਟਰ ਚਲਾ ਰਿਹਾ ਸੀ ਪ੍ਰਵਾਸੀ ਮਜ਼ਦੂਰ ਸੀ। ਪ੍ਰਵਾਸੀ ਮਜ਼ਦੂਰਾਂ ਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ ਆਮ ਤੌਰ ਤੇ ਆਪਾਂ ਦੇਖਦੇ ਹਾਂ, ਪਰ ਇਹਨਾਂ ਨੇ ਟਰੈਕਟਰ ਫੜਾਤਾ। ਉਹ ਟਰੈਕਟਰ ਵੀ ਇਹੀ ਜੀ ਮਤਲਬ ਮਾੜੀ ਜਗ੍ਹਾ ਚੋਂ ਕੱਢ ਰਿਹਾ ਹੈ, ਉਹ ਰੋਕ ਸਕਦਾ ਸੀ ਟਰੈਕਟਰ। ਇਹ ਹਾਜ਼ਰੀ ਲਵਾ ਰਹੇ ਸੀ। ਹਾਜ਼ਰੀ ਲਵਾਉਣ ਦੇ ਵਿੱਚ ਇਹਨਾਂ ਦੀ ਪਰੇਸ਼ਾਨੀ ਹੁੰਦੀ ਆ ਕਿ ਮੈਂ ਹਾਜ਼ਰੀ ਨਾ ਰਹਿ ਜਾ। ਜਿਹੜਾ ਘਰੋਂ ਮਜ਼ਦੂਰ ਰੋਟੀ ਬੰਨ੍ਹ ਕੇ ਲੈ ਕੇ ਆਇਆ, ਉਹਨੂੰ ਇਹ ਹੁੰਦਾ ਕਿ ਮੇਰੇ ਤਿੰਨ ਸੌ ਬਾਈ ਰੁਪਈਏ ਨਾ ਮਰ ਜਾਣ, ਮੈਂ ਹਾਜ਼ਰੀ ਤੋਂ ਨਾ ਰਹਿ ਜਾ। ਹਾਜ਼ਰੀ ਦਾ ਇੱਕ ਟਾਈਮ ਲਿਮਟ ਕੀਤਾ ਹੁੰਦਾ ਇਹਨਾਂ ਨੇ, ਅੱਠ ਵਜੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ। ਉਸ ਤੋਂ ਬਾਅਦ ਉਹ ਐਪ ਜਿਹੜੀ ਆ ਐਟੋਮੈਟਿਕਲੀ ਬੰਦ ਹੋ ਜਾਂਦੀ ਹੈ। ਇਸ ਕਰਕੇ ਇਹਦੇ ਵਿੱਚ ਬਹੁਤ ਸਾਰੇ ਨੁਕਸ ਨੇ ਜਿਹੜੇ ਉਹ ਸਰਕਾਰ ਦੇ ਨੇ, ਸਰਕਾਰ ਜ਼ਿੰਮੇਵਾਰ ਹੈ ਇਹਦੀ ਇਹਦੀ ਦੂਜੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਨਰੇਗਾ ਕਾਮਿਆਂ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਇੱਥੇ ਨੇ, ਕਿ ਨਰੇਗਾ ਕਾਮਿਆਂ ਨੂੰ ਮਤਲਬ ਇੱਕ ਉਹਨਾਂ ਦਾ ਬੀਮਾ ਹੁੰਦਾ ਪੰਜ ਲੱਖ ਰੁਪਈਆ ਉਹਨਾਂ ਨੂੰ ਮਿਲਣਾ ਚਾਹੀਦਾ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ। ਜਿਹੜੀਆਂ ਦੋ ਬੀਬੀਆਂ ਮਰ ਗਈਆਂ, ਜਿਹੜੀਆਂ ਬੀਬੀਆਂ ਜਾਂ ਵਿਅਕਤੀ ਜਿਹੜੇ ਨੇ, ਬਜ਼ੁਰਗ ਨੇ, ਬੰਦੇ ਨੇ ਜਿਹੜੇ, ਉਹ ਜਿਹੜੇ ਜ਼ਖਮੀ ਹੋਏ ਨੇ ਬਹੁਤ ਬੁਰੀ ਤਰ੍ਹਾਂ, ਉਹਨਾਂ ਦਾ ਇਲਾਜ ਇੱਥੇ ਫ੍ਰੀ ਹੋਣਾ ਚਾਹੀਦਾ ਤੇ ਜਿੰਨੀ ਦੇਰ ਕੰਮ ਚੱਲਣਾ ਨਰੇਗਾ ਦਾ, ਉਹਨਾਂ ਦੀ ਹਾਜ਼ਰੀ ਜਿਹੜੀ ਹੈ ਇਹ ਲੱਗਣੀ ਚਾਹੀਦੀ ਹੈ। ਇਸ ਤੋਂ ਬਿਨਾਂ ਕੋਈ ਗੱਲ ਇੱਥੋਂ ਅੱਗੇ ਨਹੀਂ ਤੁਰਿਆ ਜਾ ਸਕਦਾ। ਅਸੀਂ ਬੇਨਤੀ ਕਰਦੇ ਹਾਂ ਡੀਸੀ ਪਟਿਆਲਾ ਨੂੰ, ਏਡੀਸੀ ਡਿਵੈਲਪਮੈਂਟ ਨੂੰ, ਵਿਕਾਸ ਨੂੰ, ਕਿ ਉਹ ਆ ਕੇ ਇਸ ਸਥਿਤੀ ਨੂੰ ਦੇਖਣ ਤੇ ਇਸ ਸਥਿਤੀ ਦੇ ਮੁਤਾਬਕ ਉਹਨਾਂ ਮਜ਼ਦੂਰਾਂ ਨੂੰ ਇਨਸਾਫ ਦੇਣ। ਜੇ ਉਹਨਾਂ ਮਜ਼ਦੂਰਾਂ ਨੂੰ ਉਹਨਾਂ ਨਾਲ ਜੋ ਕੁਝ ਵਾਪਰਿਆ ਉਹਦੇ ਮੁਤਾਬਕ ਇਨਸਾਫ ਨਹੀਂ ਹੁੰਦਾ।
ਮੀਤ ਕੌਰ ਆ ਜੀ।
ਕਿਹੜਾ ਪਿੰਡ ਹੈ?
ਹਿੰਮਤਪੁਰਾ ਜੀ।
ਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ।
ਕੀ ਹੋਇਆ?
ਅਸੀਂ ਨਰੇਗਾ 'ਚ ਕੰਮ ਕਰਦੇ ਜੀ, ਦੋ ਪਿੰਡ, ਪਿੰਡ ਹਿੰਮਤਪੁਰਾ ਤੇ ਤੁੰਗਾ। ਅਸੀਂ ਹਾਜ਼ਰੀ ਲਵਾ ਕੇ ਜੀ ਸਭ ਸਾਈਡ ਤੇ ਬੈਠੀਆਂ ਤੀਆਂ, ਭਈਏ ਆਉਂਦੇ ਤੇ ਪੌਦ ਲੱਦੀ, ਉਹਨਾਂ ਨੇ ਜੀ ਰੇਸ ਦੇਤੀ, ਸਾਰੀਆਂ ਜਿਹੜੀਆਂ ਨੇ ਮਸਲ ਕੇ ਲੰਘ ਉੱਪਰ ਦੀ। ਅਸੀਂ ਬਾਰਾਂ ਤੇਰਾਂ ਜਾਣੇ ਆ ਜੀ।
ਤੇ ਮੌਤ ਵੀ ਹੋਈ ਹੈ ਕਿਸੇ ਦੀ?
ਹਾਂਜੀ, ਦੋ ਦੀ ਡੈੱਡ ਹੋ ਗਈ।
ਬਾਕੀ ਜ਼ਖਮੀ ਕਿੰਨੇ ਹੈਗੇ ਨੇ?
ਅਹ ਅਸੀਂ ਦਸ ਦਸ ਜਾਣੇ ਆ ਜੀ।
ਟਰੈਕਟਰ ਕਿਹਦਾ ਸੀ?
ਤੁੰਗਾ ਪਿੰਡ ਦਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗਦਾ ਜੀ ਇਨਸਾਫ ਕਰਦੇ ਵੀ ਅੱਗੇ ਤੋਂ ਭਈਆਂ ਨੂੰ ਟਰੈਕਟਰ ਨਾ ਫੜਾਇਆ ਜਾਵੇ ਜੀ, ਵੀ ਸਾਡੇ ਜਿਹੜੇ ਮਰੀਜ਼ਾਂ ਦੇ ਸੱਟਾਂ ਲੱਗੀਆਂ ਨੇ ਦੇਖੇ।
ਭਈਏ ਫਿਰ ਭੱਜ ਗਏ?
ਭਈਏ ਭੱਜ ਗਏ ਜੀ, ਹਾਂ, ਟਰੈਕਟਰ ਛੱਡ ਕੇ।
ਤੇ ਟਰੈਕਟਰ
ਟਰੈਕਟਰ ਚੋਏ ਚ ਹੈ ਜੀ। ਹਾਂਜੀ।
ਮਤਲਬ ਕਿ ਰੇਸ ਦੇਣ ਕਰਕੇ ਜੋ ਚਲਾ ਗਿਆ?
ਹਾਂਜੀ ਹਾਂ, ਉਹਨੇ ਦੇਖਿਆ ਹੀ ਨਹੀਂ ਜੀ, ਬਸ ਇੱਕੋ ਲੱਤ ਰੇਸ ਦੇਤੀ ਜੀ। ਰੇਸ ਦੇਖ ਕੇ ਬੁੜੀਆਂ ਦੇ ਉੱਪਰ ਚੜ੍ਹਨੇ, ਸਾਈਡ ਤੇ ਬੈਠੀ ਸੀ ਬੁੜੀਆਂ ਖੁੰਡ ਤੇ ਜੀ।
ਮੇਰਾ ਨਾਮ ਜਰਨੈਲ ਸਿੰਘ ਜੀ, ਤੁੰਗਾ ਜੀ।
ਕਿਹੜਾ ਪਿੰਡ ਹੈ? ਕੀ ਹੋਇਆ ਅੱਜ ਇਹ?
ਅੱਜ ਇਹ ਸਵੇਰੇ ਨਰੇਗਾ ਚੱਲ ਰਹੀ ਹੈ, ਨਰੇਗਾ ਵਾਲੇ ਬੈਠੇ ਹਾਜ਼ਰੀ ਆਪਦੀ ਲਾ ਰਹੇ ਨੇਗੇ। ਉਧਰੋਂ ਭਈਏ ਪੌਦ ਲੈ ਕੇ ਆਏ ਨੇ ਜਿਹੜੇ ਕਿ ਜੀਰੀ ਲਾਉਣ ਜਾਣਾ ਸੀ। ਉਹਨਾਂ ਨੇ ਪਹਿਲਾਂ ਟਰੈਕਟਰ ਰੋਕਿਆ, ਰੋਕ ਕੇ ਉਸ ਤੋਂ ਬਾਅਦ ਉਲਝ ਗਏ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜੇ ਭਈਆਂ ਨੇ ਗੰਦ ਪਾਇਆ ਪੰਜਾਬ ਦੇ ਵਿੱਚ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਸਾਡੀ ਮੰਗ ਹੈ, ਇਹੀ ਅਸੀਂ ਕਹਿਣਾ ਚਾਹੁੰਦੇ ਹਾਂ, ਕਿਉਂਕਿ ਅੱਜ ਤਿੰਨ ਚਾਰ ਤਿੰਨ ਜਾਂ ਦੋ ਜਣੀਆਂ ਮਰ ਗਈਆਂ ਤੇ ਬਾਕੀ ਫੱਟੜ ਵੀ ਬਹੁਤ ਹੋਏ ਨੇ। ਇਸ ਕਰਕੇ ਬਹੁਤ ਭਿਆਨਕ ਹਾਦਸਾ ਹੈ ਜਿਹੜਾ ਕਿ ਨਿੰਦਣਯੋਗ ਹੈ। ਇਹ ਭਈਆਂ ਨੇ ਕੀਤਾ ਹੈ, ਜੋ ਕਿ ਸਰਦਾਰ ਨਾਲ ਸੀ, ਉਹ ਕਹਿੰਦਾ ਮੈਂ ਚਾਹ ਪੀਣਾ, ਆਪਾਂ ਚੱਲਦੇ ਹਾਂ।
ਹੂੰ
ਉਹਨੂੰ ਪਿੰਡ ਛੱਡ ਕੇ ਟਰੈਕਟਰ ਹੱਕ ਲਿਆਏ ਨੇ।
ਵੀ ਭਈਆ ਆਪਣੀ ਮਰਜ਼ੀ ਨਾਲ ਟਰੈਕਟਰ ਚੱਕ ਕੇ ਆਪਣੀ ਮਰਜ਼ੀ ਨਾਲ ਲਿਆਏ।
ਭਈਏ ਆਪਣੀ ਮਰਜ਼ੀ ਨਾਲ ਟਰੈਕਟਰ ਹੱਕ ਕੇ ਲਿਆਏ ਨੇ ਤੇ ਉੱਥੋਂ ਉਹਨਾਂ ਨੂੰ ਚਾਹ ਪੀਣ ਨੂੰ ਛੱਡ ਕੇ ਟਰੈਕਟਰ ਹੱਕ ਕੇ ਲਿਆਏ ਨੇ। ਇਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਅੱਜ ਸਵੇਰੇ ਫੋਨ ਆਇਆ ਮੈਨੂੰ ਸਾਡੇ ਵਲੰਟੀਅਰ ਦਾ ਕਿ ਹਸਨਪੁਰ ਤੁੰਗਾਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ, ਅ, ਟਰੈਕਟਰ ਤੇ ਭਈਏ ਜਾ ਰਹੇ ਸੀ ਜੀ ਪਨੀਰੀ ਲੈ ਕੇ ਤੇ ਮਨਰੇਗਾ ਦੇ ਵਰਕਰ ਜਿਹੜੇ ਸੀ ਉਹ ਸੜਕ ਤੇ ਕੰਮ ਕਰ ਰਹੇ ਸੀ, ਮੈਂ ਕਿਹਾ ਹਾਜ਼ਰੀ ਵਗੈਰਾ ਲਾ ਰਹੇ ਸੀ ਤੇ ਉਹ ਟਰੈਕਟਰ ਜਿਹੜਾ ਸਿੱਧਾ ਹੀ ਅ, ਜਿਹੜਾ ਮਨਰੇਗਾ ਵਰਕਰਾਂ ਚੜ੍ਹਾਤਾ। ਐਟ ਏ ਟਾਈਮ ਦੋ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੀ ਡੈਥ ਹੋ ਗਈ ਆ, ਬਜ਼ੁਰਗ ਮਾਤਾਵਾਂ ਸੀਗੀਆਂ, ਅੱਠ ਇੰਜਰਡ ਨੇ, ਟੋਟਲ ਦਸ ਇੱਥੇ ਆਏ ਨੇ ਸਿਵਲ ਹਸਪੀਟਲ NABHA ਦੇ ਵਿੱਚ। ਤੇ ਅ, ਬੜੀ ਮਾੜੀ ਘਟਨਾ ਹੋਈ ਹੈ ਜੀ। ਗਰੀਬ ਪਰਿਵਾਰਾਂ ਦੇ ਲੋਕ ਨੇ ਸਾਰੇ, ਮਨਰੇਗਾ ਦਾ ਕੰਮ ਕਰਕੇ ਗੁਜ਼ਾਰਾ ਕਰਦੇ ਆ। ਤੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਜੀ, ਐਸ ਐਚ ਓ ਸਾਹਿਬ ਨੂੰ ਵੀ, ਐਸ ਐਸ ਪੀ ਸਾਹਿਬ ਦਾ ਫੋਨ ਆਇਆ ਸੀਗਾ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਔਰ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦਾ ਬਣਦਾ ਰਾਈਟ ਹੈ ਰਾਈਟ ਮਿਲੇ ਔਰ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ ਕਾਰਵਾਈ ਕੀਤੀ ਜਾਵੇ।
ਖਾਨ ਹੈ ਜੀ, ਤੁੰਗਾ ਹੈ ਜੀ।
ਪਿੰਡ ਕਿਹੜਾ? ਨਰੇਗਾ 'ਚ ਕੰਮ ਕਰਦੇ ਹੋ?
ਹਾਂ ਜੀ, ਨਰੇਗਾ 'ਚ ਕਰਦੇ ਜੀ।
ਕੀ ਹੋਇਆ?
ਕੀ ਹੋਇਆ ਜੀ, ਉਹਨੂੰ ਟਰੈਕਟਰ ਵਾਲੇ ਨੂੰ ਅਸੀਂ ਹੱਥ ਦਿੱਤਾ ਵੀ ਰੁਕ ਜਾ, ਉਹ ਰੁਕ ਗਿਆ।
ਹਾਂ
ਉਹ ਤੋਂ ਬਾਅਦ ਚ ਬੁੜੀਆਂ ਬੈਠੇ ਤੇ ਇੱਕ ਪਾਸੇ ਸਾਡੀ ਹਾਜ਼ਰੀ ਲੱਗ ਰਹੀ ਸੀ।
ਹਾਂ ਹੂੰ
ਉਹਨੂੰ ਜਦ ਉਹਨੇ ਦੁਬਾਰੇ ਟਰੈਕਟਰ ਰੋਕ ਕੇ ਜਾਂ ਹੱਕਿਆ, ਫਿਰ ਉਹ ਤੋਂ ਟਰੈਕਟਰ ਇੱਕ ਲੱਖ ਤੇ ਕਲੱਚ ਛੱਡਤਾ ਜੀ ਉਹਨੇ।
ਹੂੰ ਹੂੰ ਵੀ ਉਹ ਤੋਂ ਕੰਟਰੋਲ ਨਹੀਂ ਹੋਇਆ।
ਜਾਂ ਕਲੱਚ ਉਹਦਾ ਕੰਟਰੋਲ ਨਾ ਹੋਇਆ। ਉਹਨਾਂ ਨੇ ਦੇਖਿਆ ਵੀ ਬੁੜੀਆਂ ਚੜ੍ਹ ਗਿਆ ਹੁਣ ਬੰਦਿਆਂ ਦੇ ਸਾਰਿਆਂ ਤੇ, ਆਪ ਮਾਰ ਕੇ ਛਾਲਾਂ ਪਾਰ ਗਏ ਜੀ।
ਹਾਂ
ਟਰੈਕਟਰ ਗੇੜੇ ਖਾਂਦਾ ਜੀ ਆਪੀ ਉੱਥੇ ਨੂੰ ਜਾਵੇ,
ਜਦ ਤੁਹਾਡੇ ਕਹੇ ਤੇ ਇੱਕ ਵਾਰੀ ਰੋਕ ਲਿਆ, ਫਿਰ ਉਹ ਤੋਂ ਕੰਟਰੋਲ ਨਹੀਂ ਹੋਇਆ, ਰੇਸ ਦਿੱਤੀ ਗਈ।
ਰੇਸ ਫੁੱਲ ਆ ਗਈ ਜੀ।
ਅੱਛਾ, ਫਿਰ ਉਹਨੇ ਕੋਈ ਉਹਨੇ ਕੋਈ ਜਾਣ ਕੇ ਤਾਂ ਨਹੀਂ ਕਰੀ ਇਹ ਹਰਕਤ, ਉਹਦੇ ਤੋਂ ਕੰਟਰੋਲ ਨਹੀਂ ਹੋਇਆ, ਰੇਸ ਦਿੱਤੀ ਗਈ।
ਹਾਂ, ਜਾਣੀ ਕਿ ਚੌੜ ਕਰਦੇ ਹੁੰਦੇ, ਚੌੜ ਬਹੁਤ ਕਰਦੇ ਹੁੰਦੇ ਤੇ ਉਹ।
ਅੱਛਾ, ਫਿਰ ਟਰੈਕਟਰ ਕਿੱਧਰ ਗਿਆ ਚੜਨ ਤੋਂ ਬਾਅਦ?
ਉਦੋਂ ਬਾਅਦ ਹੀ ਚੋਏ 'ਚ ਉਤਰ ਗਿਆ ਟਰੈਕਟਰ, ਜਾਂ ਉਹ ਛੱਡ ਕੇ ਭੱਜ ਗਿਆ।
ਹੁਣ ਕਿੱਥੇ ਪਿਆ ਟਰੈਕਟਰ?
ਉਹ ਖੜਾ ਜੀ, ਆ ਜਾਓ ਆਇਓ ਦਿਖਾ।
ਅੱਛਾ, ਇੱਥੇ ਦੀ ਘਟਨਾ।
ਹਾਂ, ਉਰੇ ਦੀ ਘਟਨਾ ਜੀ, ਆਹ ਤੇ ਖੂਨ ਖੂਨ ਪਿਆ ਉਰੇ।
ਫਿਰ ਉਹ ਕਿੰਨੀਆਂ ਮਾਈਆਂ ਦੀ ਕਿੰਨੀਆਂ ਦੀ ਡੈਥ ਹੋ ਗਈ?
ਦੋ ਦੀ ਡੈਥ ਹੋ ਗਈ ਮੌਕੇ ਤੇ।
ਅੱਛਾ, ਫੱਟੜ ਕਿੰਨੀਆਂ ਨੇ?
ਹਾਂ, ਬਾਕੀ ਫੱਟੜ ਜੇ ਮੈਨੂੰ ਲੱਗਦਾ ਦੋ ਤਿੰਨ ਚਾਰ ਫੱਟੜ, ਸੱਤ ਜਾਣੀਆਂ ਫੱਟੜ ਨੇ ਜੀ।
ਅੱਛਾ।
ਹਾਂ ਜੀ।
ਸਰਕਾਰ ਨੇ ਸਾਨੂੰ ਕੰਮ ਦੇਤਾ, ਸਾਨੂੰ ਬੈਠਿਆਂ ਨੂੰ ਸਾਈਡ ਤੇ ਬੈਠੇ ਨੂੰ ਨਾ ਸਰਕਾਰ ਮਰਵਾਵੇ ਇਹਨਾਂ ਤੋਂ। ਇਹ ਜ਼ਿਮੀਂਦਾਰ ਨੇ ਨਾ ਜਿਹੜੇ, ਇਹਨਾਂ ਨੂੰ ਭਈਆਂ ਨੂੰ ਕਿਉਂ ਇਹ ਸੰਦ ਸੰਦੇੜਾ ਫੜਾਉਂਦੇ ਨੇ, ਕਿਉਂ ਸਾਨੂੰ ਮਰਵਾ ਰਹੇ ਨੇ? ਜੇ ਸਾਨੂੰ ਖੇਤਾਂ ਦੇ ਵਿੱਚੋਂ ਇਹਨਾਂ ਨੇ ਸਾਨੂੰ ਕੱਢਤਾ, ਸਾਨੂੰ ਸਰਕਾਰ ਦਾ ਕੰਮ ਦਿੱਤਾ ਹੋਇਆ, ਸਾਨੂੰ ਉਹ ਤਾਂ ਕਰ ਲੈਣ ਦਿਓ। ਆਪ ਤਾਂ ਆਪਦੇ ਤਾਂ ਹੁਣ ਲਾ ਇਹ ਇੱਕ ਜਮੀ ਸਾਈਡ ਤੇ ਬੈਠੇ ਤੇ ਹੁਣ ਸਾਡੇ ਦੋ ਬੁੜੀਆਂ ਮੈਂ ਤਾਂ ਇੰਨਾ ਪੂਰੀਆਂ ਹੋ ਗਈਆਂ ਨੇ, ਉਹਨਾਂ ਦਾ ਕੋਈ ਸਾਨੂੰ ਹੱਲ ਮਿਲਣਾ ਚਾਹੀਦਾ ਜੀ। ਜਿੰਨਾ ਚਿਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਹੁੰਦੀ, ਸਾਡਾ ਕੋਈ ਨਾ ਕੋਈ ਹੱਲ ਕਰੋ। ਮੈਂ ਕਿਹਾ ਇਹਦੇ ਤੇ ਆਹ ਦੇਖ ਲੈ, ਸਾਡਾ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਜਿਨ੍ਹਾਂ ਦੇ ਸੱਟਾਂ ਫੇਟਾਂ ਲੱਗੀਆਂ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਭਈਆਂ ਤੇ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਜ਼ਿਮੀਂਦਾਰ ਨੇ ਟਰੈਕਟਰ ਫੜਾਏ ਉਹਨਾਂ ਨੂੰ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਟਰੈਕਟਰ ਤੇ ਬੈਠੇ ਅੱਠ ਦਸ ਭਈਏ ਚੌੜ ਕਰ ਰਹੇ ਤੇ ਖੜਾ ਕੇ ਰੱਖਿਆ। ਖੜਾਉਣ ਤੋਂ ਬਾਅਦ ਇੱਕ ਦੂਜਾ ਚੰਗ ਕੋਈ ਐ ਨਹੀਂ ਹੈਗਾ ਵੀ ਨਰੇਗਾ ਵਾਲੇ ਵਿਚਾਲੇ ਬੈਠੇ ਨੇ, ਸਾਈਡ ਤੇ ਬੈਠੇ ਨੇ, ਉੱਪਰ ਚੜ੍ਹ ਕੇ ਟਰੈਕਟਰ ਚੜੇ ਚੜਾਏ ਤੇ ਭੱਜ ਗਏ ਛਾਲਾਂ ਮਾਰ ਕੇ।
ਕਿਉਂ ਇਹ ਪੰਜਾਬ ਦੇ ਵਿੱਚ
ਜਦੀ ਟਰੈਕਟਰ ਆਪਦੇ ਆਪ ਨਹਿਰ 'ਚ ਜਾ ਕੇ ਗਿਰਿਆ, ਉਹਨਾਂ ਨੇ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕਰੀ ਭਈਆਂ ਨੇ।
ਨਾ ਭੋਰਾ ਵੀ ਨਹੀਂ ਕਰੀ, ਉੱਤਰ ਕੇ ਛਾਲਾਂ ਮਾਰ ਕੇ ਭੱਜ ਫੜਿਆ ਨਹੀਂ ਗਿਆ ਹੈਗਾ।
ਛਾਲਾਂ ਮਾਰ ਕੇ ਭੱਜ ਗਏ। ਦੋ ਦੋ ਬੁੜੀਆਂ ਮਰ ਗਏ, ਪੰਜ ਸੱਤ ਦਾਖਲ ਕਰੀਆਂ ਹੋਈਆਂ ਨੇ।
ਭਈਏ ਤੇ
ਕਿਸੇ ਨੇ ਲੱਤਾਂ ਟੁੱਟੀਆਂ ਨੇ, ਕਿਸੇ ਨੇ ਬਾਹਾਂ ਟੁੱਟੀਆਂ ਨੇ, ਇਹ ਕੋਈ ਪਤਾ ਨਹੀਂ ਹੈਗਾ ਹਲੇ ਤੱਕ।
ਜਿਹੜਾ ਇਹ ਵੀ ਉਰੇ ਆ, ਇਹਦੇ ਉੱਪਰ ਆ ਦੇ ਲੈ ਖੂਨ
ਖੂਨ ਦਾ ਸਾਈਡ ਤੇ ਬੈਠੇ, ਕੋਈ ਵਿਚਕਾਰ ਨਹੀਂ ਹੈਗਾ।
ਆ ਦੇ ਲੈ ਬਾਈ, ਸਾਰਿਆਂ ਦੀ ਸੁਣਵਾਈ ਤਾਂ ਕੋਈ ਕਰਦਾ।
ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਕੇਸ ਆਏ ਆ। ਉਹਦੇ 'ਚ ਕੀ ਹੈ, ਟਰੈਕਟਰ ਹੈ, ਉਹ ਟਰੈਕਟਰ ਦੇ ਥੱਲੇ ਆ ਗਏ। ਇਹ ਇਹ ਸਾਰੇ ਅਟੈਂਡੈਂਸ ਲਗਾ ਰਹੇ ਸੀਗੇ ਨਰੇਗਾ ਦੇ ਜਿਹੜੇ ਵੀ ਵਰਕਰ ਸੀਗੇ। ਉਹਨਾਂ ਦੇ ਸਡਨਲੀ ਕੋਈ ਅ, ਭਈਆ ਆਇਆ ਜਿਹਨੇ ਜਿਹਨੂੰ ਟਰੈਕਟਰ ਸ਼ਾਇਦ ਨਹੀਂ ਆਉਂਦਾ ਹੋਏਗਾ, ਉਹ ਉਹਨੇ ਉਹ ਤੋਂ ਬ੍ਰੇਕ ਨਹੀਂ ਲੱਗੀ ਅਤੇ ਉਹਨੇ ਚੜ੍ਹਾ ਤੀ ਸਾਰੇ ਦੇ।
ਕਿੰਨੇ ਫੱਟੜ ਨੇ?
ਸਰ, ਇਹਦੇ ਟੋਟਲ ਸਾਡੇ ਕੋਲ ਦਸ ਆਏ ਆ, ਜਿਹਦੇ ਚੋਂ ਦੋ ਦੀ ਤਾਂ ਬਰੋਡ ਡੈਡ, ਦੋ ਬਰੋਡ ਡੈਡ ਹੀ ਆਏ ਆ, ਜਰਨੈਲ ਕੌਰ ਅਤੇ ਦਰੋਪਦੀ ਕੌਰ, ਇਹ ਬਰੋਡ ਡੈਡ ਹੈ।
ਦੋਨੋਂ ਲੇਡੀਜ਼ ਨੇ?
ਦੋਨੋਂ ਲੇਡੀਜ਼ ਨੇ।
ਕਿੰਨੀ ਕੁ ਏਜ ਦੀਆਂ ਨੇ ਜੀ?
ਇਹ ਤਕਰੀਬਨ ਉਹੀ ਪੰਜਾਹ ਤੋਂ ਸੱਠ ਸਾਲ ਦੇ ਵਿੱਚ ਨੇ।
ਤੇ ਕਿੰਨੇ ਕੁ ਫੱਟੜ ਨੇ?
ਅ, ਅੱਠ ਅ, ਜਿਹੜੇ ਇੰਜਰਡ ਨੇ ਅਤੇ ਉਹਨਾਂ ਚੋਂ ਦੋ ਦੇ ਹੈਡ ਇੰਜਰੀ ਹੈ, ਉਹ ਅਸੀਂ ਰੈਫਰ ਕਰਾਂਗੇ, ਬਾਕੀ ਸਟੇਬਲ ਨੇ।
ਕਿੱਥੇ ਰੈਫਰ ਕਰੋਗੇ?
ਰਜਿੰਦਰਾ ਹਸਪੀਟਲ।
ਤੁਹਾਡੇ ਕੋਲ ਦੋਨੋਂ ਜਿਹੜੇ ਆਏ ਨੇ ਉਹ ਡੈਡ ਹੀ ਆਏ ਨੇ ਪਿੱਛੋਂ?
ਦੋ ਜਿਹੜੇ ਆਏ ਆ, ਉਹ ਬਰੋਡ ਡੈਡ ਹੀ ਆਏ ਆ।
ਤੇ ਬਾਕੀਆਂ ਦਾ ਕੀ ਨੁਕਸਾਨ ਹੋਇਆ ਬਾਈ ਜੀ?
ਬਾਕੀਆਂ ਦੇ ਕਿਸੇ ਦੇ ਮਤਲਬ ਲੱਤ, ਇੱਕ ਲੇਡੀ ਹੈ, ਉਹਦੇ ਲੱਤ ਫ੍ਰੈਕਚਰ ਹੈ, ਅ, ਉਹਨਾਂ ਦੇ ਲੱਤ ਫ੍ਰੈਕਚਰ, ਕਿਸੇ ਦੇ ਛਾਤੀ 'ਚ ਲੱਗੀ ਹੈ, ਕਿਸੇ ਦੇ ਬਾਂਹ 'ਚ ਲੱਗੀ ਹੈ। ਸੋ ਪਰ ਅ, ਬਾਕੀ ਨੂੰ ਜਨਰਲੀ ਸਟੇਬਲ ਹੈ, ਅਦਰਵਾਈਜ਼ ਸਟੇਬਲ ਹੈ।
ਇਹ ਐਕਸੀਡੈਂਟ ਹੋਇਆ ਜੀ ਤੁੰਗਾ ਪਿੰਡ, ਨਰੇਗਾ ਦੀ ਜਿਹੜੀ ਹੈ ਉੱਥੇ ਮਜ਼ਦੂਰ ਕੰਮ ਕਰ ਰਹੇ ਸੀ। ਇੱਕ ਜਿਹੜਾ ਪ੍ਰਵਾਸੀ ਮਜ਼ਦੂਰ ਟਰੈਕਟਰ ਲੈ ਕੇ ਆ ਰਿਹਾ ਸੀਗਾ ਤੇ ਉਹਨੇ ਜਿਹੜਾ ਲੇਡੀਜ਼ ਦੇ ਉੱਪਰ ਟਰੈਕਟਰ ਨੂੰ ਚੜ੍ਹਾਤਾ। ਉਹਨਾਂ ਦੋ ਲੇਡੀਜ਼ ਦੀ ਡੈਥ ਹੋ ਗਈ ਹੈ। ਅਸੀਂ ਜਿਹੜੇ ਬੰਦੇ ਆ ਉਹ ਅਰੈਸਟ ਕਰ ਲਏ ਆ, ਬਾਕੀ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਕਿਸੇ ਨੂੰ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਕਿਸੇ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ। ਜਿਹੜੀ ਕਾਰਵਾਈ ਬਣਦੀ ਉਹ ਅਮਲ 'ਚ ਲਿਆ ਰਹੇ ਹਾਂ ਅਸੀਂ।
ਜਿਹੜਾ ਟਰੈਕਟਰ ਦਾ ਮਾਲਕ ਹੈ ਉਹਦੇ ਬਾਰੇ?
ਉਹਦੇ ਪਤਾ ਕਰ ਰਹੇ ਹਾਂ, ਉਹ ਤਫਤੀਸ਼ ਸਾਡੀ ਚੱਲ ਰਹੀ ਹੈ। ਬੰਦੇ ਅਰੈਸਟ ਕਰ ਲਏ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਤੁਹਾਨੂੰ ਸੂਚਿਤ ਕੀਤਾ ਜਾਊਗਾ ਉਹਦੇ ਬਾਰੇ, ਤੇ ਬਾਕੀ ਜਲਦੀ ਅਸੀਂ ਕਾਰਵਾਈ ਕਰਕੇ ਤੁਹਾਨੂੰ ਜਿਹੜਾ ਅਪਡੇਟ ਦੇ ਦਿਆਂਗੇ।